ਇਹਦਾ ਇਲਾਜ ਕਰਾ ਦਿਓ, ਇਹਦੇ ਡੈਡੀ ਤੋਂ ਇੰਨਾ ਹੁੰਦਾ ਨਹੀਂ।
ਸਤਿ ਸ੍ਰੀ ਅਕਾਲ ਨੀਤੂ, ਤਕੜੀ ਆ ਭਾਈ?
ਦੇਖੋ, ਮੈਂ ਸਤਿ ਸ਼੍ਰੀ ਅਕਾਲ ਬੁਲਾਉਣ
ਹੱਥ ਠੀਕ ਹੋ ਗਏ, ਸਤਿ ਸ੍ਰੀ ਅਕਾਲ ਬੁਲਾਉਣ ਜੋਗੀ ਹੋ ਗਈ ਮੇਰੀ ਨੀਤੂ ਭੈਣ।
ਹਾਂਜੀ, ਹੋਰ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਠੀਕ ਕਰਨ ਦਾ ਨਾ।
ਹੋਰ ਸੁਣਾ ਨੀਤੂ, ਠੀਕ ਆ ਹੁਣ? ਬਾਬੇ ਨੇ ਕੀਤਾ ਠੀਕ, ਮੈਂ ਨਹੀਂ ਕੀਤਾ, ਉਹਨੇ ਕੀਤਾ ਠੀਕ।
ਮੈਂ ਬਹੁਤ ਔਖੀ ਸੀਗੀ।
17/4/2024 ਨੂੰ ਆਈ ਸੀ ਸਾਡੇ ਕੋਲੇ ਨੀਤੂ ਭੈਣ ਸਾਡੀ। ਬਰਨ ਹੋਈ ਹੋਈ ਸੀ, ਮੂੰਹ ਵੀ ਮੱਚਿਆ ਹੋਇਆ ਸੀ, ਹੱਥ ਵੀ, ਛਾਤੀਆਂ ਵੀ, ਸਾਰਾ। ਹੱਥਾਂ ਦੇ ਪੋਟੇ ਮੱਚ ਗਏ, ਅੰਗੂਠੇ ਮੱਚ ਗਿਆ, ਅੰਗੂਠਾ ਇੱਕ ਦੇਖੋ ਹੈ ਹੀ ਨਹੀਂ, ਅੱਗ ਨਾਲ ਹੀ ਪਿਘਲ ਗਿਆ ਸੀ। ਤੇ ਜਦੋਂ ਅਸੀਂ ਪੱਟੀ ਲਾਉਂਦੇ ਸੀ ਰੋਜ਼ ਤੇ ਪੱਟੀ ਕਰਦੇ ਸੀ ਰੋਜ਼, ਤੜਫ ਦੀ ਝੱਲੀ ਨਹੀਂ ਸੀ ਜਾਂਦੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਅਸੀਸਾਂ ਦਿੱਤੀਆਂ, ਦੁਆਵਾਂ ਦਿੱਤੀਆਂ। ਅੱਗੋਂ ਵੀ ਹੁਣ ਨੀਤੂ ਭੈਣ ਦੇ ਆਉਣ ਵਾਲੇ ਜੀਵਨ ਵਾਸਤੇ ਵੀ ਅਰਦਾਸ ਕਰਿਓ। ਨੀਤੂ ਭੈਣ ਠੀਕ ਹੋ ਕੇ ਘਰੇ ਚੱਲੀ ਆ। ਸਤਿ ਸ੍ਰੀ ਅਕਾਲ ਨੀਤੂ, ਤਕੜੀ ਆ ਭਾਈ?
ਦੇਖੋ, ਮੈਂ ਸਤਿ ਸ਼੍ਰੀ ਅਕਾਲ ਬੁਲਾਉਣ ਨੂੰ ਬੱਚੇ।
ਹੱਥ ਠੀਕ ਹੋ ਗਏ, ਸਤਿ ਸ੍ਰੀ ਅਕਾਲ ਬੁਲਾਉਣ ਜੋਗੀ ਹੋ ਗਈ ਮੇਰੀ ਨੀਤੂ ਭੈਣ।
ਹਾਂਜੀ, ਹੋਰ।
ਜਿਉਂਦੀ ਵਸਦੀ ਰਹਿ। ਦੁਬਾਰਾ ਜੋੜ ਹੱਥ ਹੈ। ਸਤਿ ਸ਼੍ਰੀ ਅਕਾਲ। ਹੋਰ ਨੀਤੂ ਠੀਕ ਆ ਹੁਣ ਤੂੰ? ਅੱਜ ਚੱਲੀ ਘਰੇ ਫਿਰ?
ਹਾਂਜੀ। ਹਾਂਜੀ, ਮੈਂ ਤਾਂ ਤੁਹਾਨੂੰ ਕੱਲ ਦੇਖੀ ਗਈ।
ਕੱਲ ਫਿਰ ਰਾਤ ਲੇਟ ਹੋ ਗਏ। ਹੁਣ ਬੈਠ ਸਕਦੀ ਉੱਠ ਕੇ?
ਹਾਂਜੀ।
ਬੈਠ ਜਾਂਦੀ ਆ?
ਹਾਂਜੀ।
ਹੋਰ ਸੁਣਾ ਨੀਤੂ, ਠੀਕ ਆ ਹੁਣ?
ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੈਨੂੰ ਠੀਕ ਕਰਨ ਦਾ ਨਾ।
ਬਾਬੇ ਨੇ ਕੀਤਾ ਠੀਕ, ਮੈਂ ਨਹੀਂ ਕੀਤਾ, ਉਹਨੇ ਕੀਤਾ ਠੀਕ।
ਮੈਂ ਬਹੁਤ ਔਖੀ ਸੀਗੀ ਹਨਾ, ਤੁਹਾਨੂੰ ਪਤਾ ਹੀ ਆ।
ਮਹਾਰਾਜ ਕਰਦੇ ਨੇ। ਹਾਂ, ਹੁਣ ਕਿਵੇਂ ਫਿਰ, ਹੁਣ ਕੀ ਕरें ਘਰੇ ਜਾ ਕੇ ਕੰਮ ਕਾਰ?
ਹਜੇ ਹਜੇ ਪਹਿਲਾਂ ਤਾਂ ਹਜੇ ਸੇਵਾ ਕਰਾਉਂਗੀ, ਫਿਰ ਮੈਂ ਨਾਲੇ ਮੈਨੂੰ ਤੋਰਿਆ ਕਰਨਗੇ।
ਹੂੰ ਹੂੰ
ਸਾਰਾ ਦਿਨ ਉੱਠ ਕੇ ਗੇੜੇ ਗੂੜੇ ਕੱਢ ਕੇ ਫਿਰ ਰਾਤ ਨੂੰ।
ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। 17/4/2024 ਨੂੰ ਆਈ ਸੀ ਸਾਡੇ ਕੋਲੇ ਨੀਤੂ ਭੈਣ ਸਾਡੀ। ਬਰਨ ਹੋਈ ਹੋਈ ਸੀ, ਮੂੰਹ ਵੀ ਮੱਚਿਆ ਹੋਇਆ ਸੀ, ਹੱਥ ਵੀ, ਛਾਤੀਆਂ ਵੀ, ਸਾਰਾ। ਇੱਕ ਛੋਟੀ ਜਿਹੀ ਮਿਸਟੇਕ, ਘਰ ਦੇ ਵਿੱਚ ਗੈਸ ਖੁੱਲ੍ਹਾ ਛੱਡ ਗਈ। ਗੁਰਦੁਆਰਾ ਸਾਹਿਬ ਚਲੇ ਗਈ, ਵਾਪਸ ਆਈ। ਉਹ ਕਿਰਪਾ ਵਾਹਿਗੁਰੂ ਦੀ, ਜਿਹੜਾ ਇਹਦੀ ਬੇਟੀ ਜਾਂ ਇਹਦੇ ਬੱਚੇ ਬਚ ਗਏ, ਬੇਟਾ ਤੇ ਬੇਟੀ। ਇਹਨੇ ਜਾ ਕੇ ਸਿੱਧਾ ਰਸੋਈ ਦੇ ਵਿੱਚ ਬਟਨ ਦੱਬ ਲਿਆ, ਦਰਵਾਜ਼ਾ ਖੋਲ੍ਹ ਲਿਆ, ਬੇਟਾ ਕਮਰੇ 'ਚ ਚਲਿਆ ਗਿਆ ਨਾ। ਬੇਟਾ ਸੀ ਕਿ ਬੇਟੀ ਸੀ?
ਬੇਟਾ ਬਾਹਰ ਸੀਗਾ ਵਿਹੜੇ।
ਬੇਟਾ ਸੀ, ਉਹ ਬਾਹਰ। ਇੱਕਦਮ ਰਸੋਈ ਦੇ ਵਿੱਚ ਜਿਹੜੀ ਗੈਸ ਲੀਕ ਹੋਈ ਹੋਈ ਸੀਗੀ, ਉਹਨੂੰ ਇੱਕਦਮ ਅੱਗ ਪੈ ਗਈ। ਉਹ ਅੱਗ ਇਸ ਤਰੀਕੇ ਨਾਲ ਹਵਾ ਦੇ ਵਿੱਚ ਸਾਰੇ ਚਾਰੇ ਪਾਸੇ ਅੱਗ ਹੀ ਅੱਗ ਹੋ ਗਈ। ਇਹਦੇ ਅੱਖਾਂ ਵੀ ਮੱਚ ਗਈਆਂ, ਹੱਥ, ਮੂੰਹ, ਆ ਸਾਰਾ ਜਿੱਥੇ ਜਿੱਥੇ ਮਤਲਬ ਇਹ ਹੱਥ ਮਾਰੀ ਗਈ, ਸਾਰੀਆਂ ਚੀਜ਼ਾਂ ਉਹ ਮੱਚਦੀਆਂ ਗਈਆਂ।
ਪੇਸ਼ੇ ਤੋਂ ਟੇਲਰ ਸੀਗਾ ਡੈਡੀ ਨੀਤੂ ਦਾ। ਘਰ ਵਾਲਾ ਤਾਂ ਆਪਦੇ ਜੋਗਾ ਹੀ ਸੀ, ਜਿੰਨੇ ਕਮਾਉਂਦਾ ਸੀ ਖਾ ਲੈਂਦਾ ਸੀ। ਬੱਚੇ ਵੀ ਬੜੀ ਔਖੀ ਨੇ ਪਾਲੇ ਸੀ, ਬਾਪ ਦੇ ਨਾਲ ਕਿਵੇਂ ਨਾ ਕਿਵੇਂ ਮਾਂ ਨੇ ਜਾਂ ਆਪਣਾ ਗੁਜ਼ਾਰਾ ਕਰੀ ਜਾਂਦੀ ਸੀ ਨੀਤੂ ਰਾਣੀ। ਤੇ ਨੀਤੂ ਦਾ ਜਦੋਂ ਕਹਿੰਦੇ ਵਕਤ ਮਾੜਾ ਸੀਗਾ ਜਾਂ ਕਰਮਾਂ ਦਾ ਕੁਛ ਦੁੱਖ ਸੁੱਖ ਸੀਗਾ ਜਿਹੜਾ, ਤੇ ਆ ਹਾਦਸਾ ਹੋ ਗਿਆ। ਫਾਦਰ ਸਾਹਿਬ ਨੇ ਲੋਕਾਂ ਤੋਂ ਮੰਗ ਕੇ ਕਰਕੇ 7 ਲੱਖ ਰੁਪਈਆ ਲਾਤਾ, ਵੱਡੇ ਹਸਪਤਾਲ 'ਚ ਦਾਖਲ ਕਰਾਇਆ। ਉੱਥੇ ਕਰੀਬ 1 ਮਹੀਨਾ ਦਾਖਲ ਰਹੇ ਤੇ ਸਰਜਰੀਆਂ ਵੀ ਹੋਈਆਂ, ਪਰ ਉਹ ਸਾਰੀਆਂ ਸਰਜਰੀਆਂ ਵੀ ਫੇਲ ਹੋ ਗਈਆਂ।
ਹਾਂਜੀ, ਇੱਕ ਮਹੀਨਾ। ਟਾਈਮ ਨਹੀਂ ਸੀ ਹੋਈਆਂ। ਉਹ ਸਰਜਰੀ ਨੂੰ ਕਹਿੰਦੇ ਸੀ ਵੀ 2 ਲੱਖ ਰਾਤ ਨੂੰ ਸਾਨੂੰ ਕਹਿੰਦੇ ਹੁਣ ਜਮ੍ਹਾਂ ਕਰਾ ਦਿਓ ਵੀ 8 ਲੱਖ ਖਰਚਾ ਆਊਗਾ।
ਹਾਂ,
ਤੇ ਹੁਣ ਜਦੋਂ ਪੈਸੇ ਹੋਣ ਤਾਂ ਹੀ ਜਮ੍ਹਾਂ ਕਰਾਈਏ। ਫਿਰ ਅਸੀਂ ਕਿਹਾ ਸਾਨੂੰ, ਹਾਂਜੀ, ਵੀ ਸਾਨੂੰ ਕਰ ਵੀ ਸਾਨੂੰ ਜਾਂ ਰੈਫਰ ਕਰ ਦਿਓ, ਨਹੀਂ ਕਿਤੇ ਤੁਸੀਂ PGI 'ਚ ਕਰ ਦਿਓ ਚਾਹੇ।
ਪੈਸੇ ਹੈ ਨਹੀਂ ਸੀ ਕੋਲ। ਫਿਰ ਹੂੰ
ਉਹ ਕਹਿੰਦੇ ਰੈਫਰ ਨਹੀਂ ਅਸੀਂ ਕਰ ਸਕਦੇ।
ਹੂੰ
ਫਿਰ ਅਸੀਂ ਕਿਹਾ ਸਾਨੂੰ ਛੁੱਟੀ ਦੇ ਦਿਓ। ਕਹਿੰਦੇ ਛੁੱਟੀ ਲੈ ਕੇ ਕਿੱਥੇ ਜਾਓਗੇ? ਅਸੀਂ ਕਿਹਾ ਘਰ ਜਾਵਾਂਗੇ।
ਹੂੰ ਹੂੰ
ਕਹਿੰਦੇ ਘਰੇ ਮਰ ਜੂਗੀ। ਅਸੀਂ ਕਿਹਾ ਸਾਡੀ ਕਿਸਮਤ, ਇਹ ਤਾਂ ਹੁਣ ਉਹ ਮਾਲਕ ਬਚਾਉਣ ਵਾਲਾ, ਜੇ ਉਹ ਬਚਾਊਗਾ ਤਾਂ ਅਸੀਂ ਕੋਈ ਉਹ ਨਹੀਂ ਕਰ ਸਕਦੇ।
ਹੂੰ। ਫਿਰ
ਉਹਨੇ ਹੀ ਮਾਲਕ ਨੇ ਹੀ ਬਚਾਇਆ ਉਹਨੇ ਘਰ।
ਛੁੱਟੀ ਲੈ ਕੇ ਘਰੇ ਆ ਗਏ।
ਹਾਂਜੀ, 5.5 ਮਹੀਨੇ ਅਸੀਂ ਘਰੇ ਲਾਏ।
ਫਿਰ 5.5 ਮਹੀਨੇ ਫਿਰ ਘਰੇ ਹੀ ਇਹਦੇ ਪੱਟੀਆਂ ਇਧਰੋਂ ਉਧਰੋਂ ਫੜ ਦੜ ਕੇ ਕਰਦੇ ਰਹੇ।
ਹਾਂਜੀ ਹਾਂਜੀ ਹਾਂਜੀ, ਕਰਦੇ ਰਹੇ ਵੀ ਉਹਦੇ ਤੇ ਵੀ।
ਉਹਦੇ ਤੇ ਵੀ ਲੱਖਾਂ ਰੁਪਈਆ ਲੱਗ ਗਿਆ ਉਸ ਕੰਮ ਤੇ ਵੀ,
ਹਾਂਜੀ, 2 ਲੱਖ ਸਾਡਾ ਘਰੇ ਲੱਗ ਗਿਆ ਇਹਦੇ।
ਘਰੇ ਹੀ ਲੱਗ ਗਿਆ।
ਹਾਂਜੀ
ਦੇਖੋ, ਉਦੋਂ ਬਾਅਦ ਘਰੇ ਲੈ ਆਏ। ਘਰੇ ਆ ਕੇ ਵੀ ਮੰਨ ਲਓ ਕੁਆਂਟਲਾਂ ਦੇ ਵਿੱਚ ਤਾਂ ਕਾਟਨ ਲੱਗ ਗਈ, ਪੱਟੀਆਂ ਦਾ ਸਮਾਨ ਲੱਗ ਗਿਆ। ਇਹ ਬਾਪੂ ਇਹਦਾ ਵਿਚਾਰਾ ਕਿਵੇਂ ਦੋਸਤਾਂ ਮਿੱਤਰਾਂ ਤੋਂ, ਲਿਹਾਜੀਆਂ ਤੋਂ ਮੰਗ ਮੰਗ ਕੇ ਇਕੱਠੇ ਕਰ ਕਰਕੇ ਚਲਾਉਂਦਾ ਰਿਹਾ ਕੰਮ। ਲੇਡੀਜ਼ ਟੇਲਰ ਆ, ਕੱਪੜੇ ਸਿਉਂਦਾ ਬਾਪੂ। ਜਿੱਦਣ ਇੱਥੇ ਆਇਆ ਸਾਡੇ ਕੋਲੇ, ਬਾਹਰ ਅੱਖਾਂ ਭਰੀ ਖੜਾ ਸੀ, ਬਾਹਰ ਰੋ ਰਿਹਾ ਸੀ। ਦੱਸਿਆ ਉਹਨੇ ਵੀ ਮੇਰੀ ਧੀ ਘਰੇ ਪਈ ਆ ਬਾਈ ਮੰਜੇ ਤੇ, ਵੀ ਮੇਰੇ ਵੱਸ ਦੀ ਗੱਲ ਨਹੀਂ ਰਹੀ ਕੋਈ। ਅਸੀਂ ਬਾਈ ਨੂੰ ਕਿਹਾ ਵੀ ਤੂੰ ਬਾਪੂ ਇੱਥੇ ਲੈ ਆ ਕੋਈ ਨਾ। ਦੂਏ ਦਿਨ ਫਿਰ ਨੀਤੂ ਨੂੰ ਲੈ ਕੇ ਆਏ ਇੱਥੇ। ਨੀਤੂ ਦੀ ਜਿਹੜੀ ਸਮੱਸਿਆ ਬਰਨ ਦੇ ਨਾਲ ਹੋਈ ਸੀ ਉਹਦਾ ਸੀਗੀ ਹੋਈ, ਇੱਕ ਇਹਦੀ ਅੱਖ ਗਲ ਗਈ ਸੀ, ਅੱਖ ਮੱਚ ਗਈ ਸੀ ਜਮਾਂ ਹੀ, ਤੇ ਅੱਖ ਇਸ ਕਦਰ ਸੀ ਵੀ ਦੂਜੀ ਅੱਖ ਨੂੰ ਵੀ ਅਸਰ ਹੋ ਰਿਹਾ ਸੀ। ਫਿਰ ਇੱਥੇ ਆਏ, ਚੈੱਕਅਪ ਹੋਇਆ, ਇਲਾਜ ਸ਼ੁਰੂ ਹੋਇਆ, ਟੈਸਟ ਹੋਏ। ਡਾਕਟਰਾਂ ਨੇ ਦੱਸਿਆ ਵੀ ਇਹਦੀ ਅੱਖ ਆ ਜਿਹੜੀ ਉਹ ਕੱਢਣੀ ਪੈਣੀ ਆ, ਜੇ ਉਹ ਅੱਖ ਨਾ ਕੱਢੀ ਤਾਂ ਦੂਜੀ ਅੱਖ ਤੋਂ ਵੀ ਜਾਊਗੀ ਇਹ। ਫਿਰ ਅੱਖ ਦਾ ਆਪਰੇਸ਼ਨ ਕਰਵਾਇਆ, ਅੱਖ ਰਿਮੂਵ ਕਰਾਈ ਗਈ। ਇਹ CMC ਤੋਂ ਕਰਾਇਆ ਸੀ ਆਪਾਂ ਨਾ, DMC ਤੋਂ ਹੀ।
ਹਾਂਜੀ, ਨਹੀਂ GM। ਹਾਂਜੀ
ਤੇ ਫਿਰ ਉਸ ਤੋਂ ਬਾਅਦ ਸਰਜਰੀ ਕਰਾਉਣੀ ਸੀਗੀ, ਪਲਾਸਟਿਕ ਸਰਜਰੀ ਕਰਾਈ ਅਸੀਂ, 2-2.5 ਲੱਖ ਰੁਪਈਆ ਲੱਗ ਗਿਆ। ਉਹ ਸਰਜਰੀ ਵੀ ਗਲਤ ਹੋ ਗਈ ਸਾਰੀ, ਖਰਾਬ ਹੋ ਗਈ ਸਾਰੀ ਸਰਜਰੀ। ਉਹ ਸਾਰੇ ਜਿਹੜੇ ਉਹਨਾਂ ਨੇ ਪੱਟ ਤੋਂ ਮਾਸ ਕੱਢ ਕੱਢ ਕੇ ਲਾਇਆ ਸੀ, ਉਹ ਕਰੀਬ 10% ਹੀ ਬਚਿਆ, ਬਾਕੀ ਸਾਰਾ ਹੀ ਲਹਿ ਗਿਆ, ਖਰਾਬ ਹੋ ਗਿਆ ਉਹ। ਇਹਦੇ ਕਰਮਾਂ ਦੀ ਗੱਲ ਕਹਿ ਦਈਏ, ਗਲਤੀ ਕਹਿ ਦਈਏ, ਰੱਬ ਹੀ ਜਾਣਦਾ ਕੀ। ਫਿਰ ਇਹਨੇ ਇੱਕ ਮਹੀਨਾ ਹੋਰ ਦੋਜ਼ਖ ਭਰਿਆ, ਦੁੱਖ ਭਰਿਆ। 7 ਮਹੀਨੇ ਦਾ, 5-7 ਮਹੀਨੇ ਦਾ ਪਹਿਲਾਂ ਭਰ ਚੁੱਕੀ ਸੀ। ਫਿਰ ਮਹੀਨਾ ਪੱਟੀਆਂ ਕਰੀ ਗਏ, ਫੇਰ ਸੰਗਤ ਨੂੰ ਬੇਨਤੀ ਕੀਤੀ, ਦੁਬਾਰਾ ਫੇਰ ਨੀਤੂ ਦੀ ਡਾਕਟਰ ਰਜਿੰਦਰ ਟਾਹ ਤੋਂ ਸਰਜਰੀ ਕਰਵਾਈ ਅਸੀਂ। ਟਾਹ ਸਾਹਿਬ ਨੇ ਜ਼ਿੰਮੇਵਾਰੀ ਲਈ ਸੀ ਵੀ ਮੈਂ ਪੂਰੀ ਜ਼ਿੰਮੇਵਾਰੀ ਲੈਣਾ, ਠੀਕ ਹੋ ਜੂਗੀ ਇਹ, ਪਰ ਇਸ ਟਾਈਮ ਹਾਲਾਤ ਇਦਾਂ ਦੇ ਆ ਵੀ ਨਹੀਂ ਤਾਂ ਜੇ ਹੁਣ ਆਪਾਂ ਲੇਟ ਕਰ ਲਿਆ ਫਿਰ ਨੀਤੂ ਦੀ ਲਾਈਫ ਨੂੰ ਖਤਰਾ ਬਹੁਤ ਵੱਡਾ। ਤੇ ਟਾਹ ਸਾਹਿਬ ਨੇ ਬੜੀ ਮਿਹਨਤ ਕੀਤੀ, ਡਾਕਟਰ ਸਾਹਿਬ ਨੇ, ਉਹਨਾਂ ਨੇ ਬੜੀ ਜ਼ਿੰਮੇਵਾਰੀ ਦੇ ਨਾਲ ਨੀਤੂ ਦਾ ਟ੍ਰੀਟਮੈਂਟ ਕੀਤਾ, ਉੱਥੇ ਦਾਖਲ ਰੱਖਿਆ, ਪੱਟੀਆਂ ਵੀ ਉੱਥੇ ਰੱਖ ਕੇ ਕੀਤੀਆਂ। ਤੇ ਅੱਜ ਨੀਤੂ ਦੇ ਜ਼ਖਮ ਸਾਰੇ ਸੁੱਕ ਗਏ ਜਮਾ, ਬਸ ਸਿਰਫ ਇੱਕ ਇੱਥੇ ਕੱਛ ਦੇ ਵਿੱਚ ਛੋਟਾ ਜਿਹਾ ਰਹਿ ਗਿਆ।
ਜਮਾਂ ਹਲਕਾ ਜਿਹਾ ਇੰਨਾ ਜ਼ਿਆਦਾ ਨਹੀਂ। ਹਾਂਜੀ।
ਉੱਥੇ ਪਲਾਸਟਰ ਸਰਜਰੀ ਹੋ ਨਹੀਂ ਸਕਦੀ ਸੀ ਕਿਉਂਕਿ ਕੱਛ ਦੇ ਵਿੱਚ ਸਾਡੇ ਅੰਡਰ ਆਰਮ ਦੇ ਵਿੱਚੋਂ ਪਸੀਨਾ ਜ਼ਿਆਦਾ ਆਉਂਦਾ ਤੇ ਉੱਥੇ ਮਾਸ ਆ ਜਿਹੜਾ ਉਹ ਲਾਇਆ ਨਹੀਂ ਜਾ ਸਕਦਾ ਸੀ, ਤੇ ਇਸ ਕਰਕੇ ਉਹ ਹੁਣ ਦਵਾਈਆਂ ਨਾਲ ਹੀ ਸੁਕਾ ਰਹੇ ਆ। ਤੇ ਅੱਜ ਨੀਤੂ ਸਾਡੇ ਕੋਲੇ ਚੌਥੇ ਮਹੀਨੇ 17 ਤਰੀਕ ਨੂੰ ਆਈ ਸੀ, ਅੱਜ 9ਵੇਂ ਮਹੀਨੇ ਦੀ 21 ਤਰੀਕ, ਅੱਜ
ਬਾਈ।
22 ਤਰੀਕ, ਅੱਜ 9ਵੇਂ ਮਹੀਨੇ ਦੀ 22 ਤਰੀਕ ਨੂੰ ਨੀਤੂ ਭੈਣ ਵਾਪਸ ਚੱਲੀ ਆ ਘਰੇ। ਇਹ 5 ਮਹੀਨਿਆਂ ਦਾ ਸਫ਼ਰ ਸਾਡੇ ਕੋਲੇ ਤੇ 5-6 ਮਹੀਨਿਆਂ ਦਾ ਸਫ਼ਰ ਹੀ ਘਰੇ। ਇਹਨੇ ਜੋ ਇਹ ਤਕਲੀਫ ਕੱਟੀ ਹੈ, ਜਦੋਂ ਅਸੀਂ ਪੱਟੀ ਕਰਦੇ ਸੀ ਆਲੂ ਵਾਂਗੂ ਛਿੱਲਿਆ ਹੋਇਆ ਸੀ ਸਾਰਾ ਸਰੀਰ, ਤੇ ਜਦੋਂ ਅਸੀਂ ਪੱਟੀ ਲਾਉਂਦੇ ਸੀ ਰੋਜ਼ ਤੇ ਪੱਟੀ ਕਰਦੇ ਸੀ ਰੋਜ਼, ਤੜਫ ਦੀ ਝੱਲੀ ਨਹੀਂ ਸੀ ਜਾਂਦੀ। ਧੰਨ ਆ ਇਹ ਰੱਬ, ਨੀਤੂ ਭੈਣ ਤੇ ਇਹਦੀ ਮਾਂ, ਜਿਨ੍ਹਾਂ ਨੇ, ਜਾਂ ਇਹਦੀ ਮਾਂ ਨੂੰ ਪਤਾ ਇਹਦੀ ਤਕਲੀਫ ਕੀ ਸੀ, ਕਿਉਂਕਿ ਪਲ ਪਲ ਉਹ ਤੜਫਦੀ ਸੀ, ਮਰਦੀ ਸੀ। ਤੇ ਜਾਂ ਨੀਤੂ ਨੂੰ ਪਤਾ, ਜਦੋਂ ਦਿਨ ਚੜ੍ਹਨਾ, ਪੱਟੀ ਦਾ ਟਾਈਮ ਆਉਣਾ,
ਪਹਿਲਾਂ ਗੱਡੀ
ਪਹਿਲਾਂ ਹੀ ਚੀਕਾਂ ਮਾਰਨ ਲੱਗ ਜਾਂਦੀ ਸੀ, ਪਹਿਲਾਂ ਹੀ ਰੋਣ ਲੱਗ ਜਾਂਦੀ ਸੀ, ਤੇ ਉਹ ਤੋਂ ਬਿਨਾਂ ਸਾਡੇ ਕੋਲੇ ਹੋਰ ਕੋਈ ਹੱਲ ਵੀ ਨਹੀਂ ਸੀ। ਅੱਜ ਨੀਤੂ ਭੈਣ ਠੀਕ ਹੋ ਕੇ ਘਰੇ ਚੱਲੀ ਹੈ। ਅੱਜ ਨੀਤੂ ਭੈਣ ਦੇ ਹੱਥ ਬਿਲਕੁਲ ਨਾਰਮਲ ਹੋ ਗਏ ਆ। ਹੱਥਾਂ ਦੇ ਪੋਟੇ ਮੱਚ ਗਏ, ਅੰਗੂਠੇ ਮੱਚ ਗਿਆ, ਅੰਗੂਠਾ ਇੱਕ ਦੇਖੋ ਹੈ ਹੀ ਨਹੀਂ, ਅੱਗ ਨਾਲ ਹੀ ਪਿਘਲ ਗਿਆ ਸੀ। ਆਪਣੇ ਬੁਝਾਉਂਦੀ ਬੁਝਾਉਂਦੀ ਗਈ, ਆਪਣੇ ਸਰੀਰ ਨੂੰ ਬਚਾਉਂਦੀ ਬਚਾਉਂਦੀ ਗਈ। ਰੱਬ ਐਦਾਂ ਦੀ ਤਕਲੀਫ ਨਾ ਦੇਵੇ ਕਿਸੇ ਨੂੰ। ਫਿਰ ਜੇ ਮੱਚੀ ਸੀ, ਚਲੋ ਇਲਾਜ ਹੀ ਹੋ ਜਾਂਦਾ, ਉਹ ਵੀ ਨਹੀਂ ਹੋ ਪਾਉਂਦਾ ਸੀ, ਪੈਸਾ ਨਹੀਂ ਸੀ ਕੋਲੇ। ਇੱਕ ਪਾਸੇ ਖੂਹ ਤੇ ਇੱਕ ਪਾਸੇ ਖਾਈ, ਨਾ ਉਧਰ ਜੋਗੀ ਨਾ ਉਧਰ ਜੋਗੀ। ਪਰ ਅੱਜ ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਅਰਦਾਸਾਂ ਨੇ, ਅਸੀਸਾਂ ਨੇ ਤੇ ਉਹ ਅਕਾਲ ਪੁਰਖ waheguru ਦੀ ਕਿਰਪਾ ਨੇ। ਕੋਈ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ,
ਇਹ ਤਾਂ ਭੈਣ ਭਾਈਆਂ ਦੀਆਂ ਅਰਦਾਸਾਂ ਨਾਲ ਹੀ ਠੀਕ ਹੋਈ।
ਹਾਂ, ਉਹ ਸਾਰਾ ਇਹ ਅੱਜ ਨੀਤੂ ਦਾ ਤਕਲੀਫ, ਉਹ ਦਰਦ ਸਮਾਪਤ ਹੋਇਆ।
ਤੁਹਾਡੀ ਮਿਹਨਤ।
ਧੰਨਵਾਦ ਬਹੁਤ ਉਹਨਾਂ ਭੈਣਾਂ ਭਰਾਵਾਂ ਦਾ ਜਿਨ੍ਹਾਂ ਨੇ ਇਹਦੇ ਇਲਾਜ ਵਾਸਤੇ ਉੱਥੇ ਦਇਆਨੰਦ 'ਚ ਸੇਵਾ ਕੀ ਜਮ੍ਹਾਂ ਕਰਾਈ ਹਸਪਤਾਲ 'ਚ, ਫਿਰ ਡਾਕਟਰ ਟਾਹ ਦੇ ਮੈਡੀਵੇ 'ਚ ਆਪਰੇਸ਼ਨ ਹੋਇਆ, ਉੱਥੇ ਜਮ੍ਹਾਂ ਕਰਾਏ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਨ੍ਹਾਂ ਨੇ ਅਸੀਸਾਂ ਦਿੱਤੀਆਂ, ਦੁਆਵਾਂ ਦਿੱਤੀਆਂ। ਅੱਗੋਂ ਵੀ ਹੁਣ ਨੀਤੂ ਭੈਣ ਦੇ ਆਉਣ ਵਾਲੇ ਜੀਵਨ ਵਾਸਤੇ ਵੀ ਅਰਦਾਸ ਕਰਿਓ। ਨੀਤੂ ਭੈਣ ਠੀਕ ਹੋ ਕੇ ਘਰੇ ਚੱਲੀ ਆ। ਬੇਟੀ ਆ ਘਰ 'ਚ ਜਵਾਨ, ਬੇਟਾ ਵਾ ਜਵਾਨ, ਉਹਨਾਂ ਦੀ ਪੜ੍ਹਾਈ ਲਿਖਾਈ, ਉਹਨਾਂ ਦਾ ਆਉਣ ਵਾਲਾ ਜੀਵਨ, ਨੀਤੂ ਭੈਣ ਆਪਣੀ ਉਹ ਲੜਾਈ ਵੀ ਲੜ ਸਕੇ, ਆਪਣੀ ਗ੍ਰਹਿਸਥੀ ਜੀਵਨ ਦੇ ਵਿੱਚ ਵੀ ਕਾਮਯਾਬ ਹੋ ਸਕੇ। ਅਰਦਾਸ ਕਰਿਓ ਸਾਰੇ। ਹੰਸਾ ਪਿੰਡ ਆ ਜਗਰਾਉਂ ਦੇ ਕੋਲੇ, ਜ਼ਿਲ੍ਹਾ ludhiana ਵਾ। ਅੱਜ ਭੈਣ ਸਾਡੀ ਘਰੇ ਚੱਲੀ ਨੀਤੂ, ਠੀਕ ਆ?
ਹਾਂਜੀ ਹਾਂਜੀ।
ਤੈਨੂੰ ਛੱਡ ਕੇ ਆਉਂਦਾ ਬੱਗਾ ਵੀਰ ਐਂਬੂਲੈਂਸ ਤੇ, ਠੀਕ ਆ?
ਠੀਕ ਹੈ, ਹਾਂਜੀ।
ਠੀਕ। ਜਦੋਂ ਭੈਣ ਹੱਸਦੀ ਆ, ਮਤਲਬ ਐਂ ਲੱਗਦਾ
ਇਹ ਤਾਂ ਸਾਲ ਬਾਅਦ ਹੀ ਹੱਸੀ ਮੂੰਹ ਤੇ ਆਈ ਆ।
ਪਹਿਲਾਂ ਤਾਂ ਮੈਂ ਬਹੁਤ ਰੋਂਦੀ ਸੀ ਵੀਰ ਜੀ, ਬਹੁਤ ਜ਼ਿਆਦਾ, ਦਿਨ ਰਾਤ।
ਮਨ ਤੇ
ਹੁਣ ਮੈਨੂੰ ਬਹੁਤ ਖੁਸ਼ੀ ਹੋਈ ਮੈਂ ਠੀਕ ਹੋ ਗਈ।
ਖੁਸ਼ੀ ਹੋਈ।
ਹਾਂਜੀ।
ਮੌਣਾ ਹੱਸਦੀ ਰਹਿਣਾ, ਰੋਲੀ ਬਹੁਤ ਤੂੰ।
ਭਰਾ ਦੇ ਸਿਰ ਤੇ ਹੌਸਲੇ ਨਾਲ ਮਤਲਬ ਉੱਠ ਖੜੀ।
ਹਾਂਜੀ।
ਬਸ ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਨੀਤੂ, ਜਿਉਂਦੀ ਵਸਦੀ ਰਹਿ ਭੈਣੇ, ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ ਮੇਰੀ ਭੈਣ ਨੂੰ। ਆਹ 500 ਰੁਪਏ ਰੱਖੜੀਆਂ ਦਾ ਤੇਰਾ, ਠੀਕ ਆ?
ਨਹੀਂ ਵੀਰ ਜੀ, ਤੁਹਾਡਾ ਪਿਆਰ ਹੀ ਬਹੁਤ ਹੈ ਮੈਨੂੰ।
ਇਹ ਰੱਖੜੀਆਂ ਦਾ, ਇਹ ਰੱਖੜੀਆਂ ਦਾ, ਕੁੜੀ ਨੂੰ ਖਾਲੀ ਹੱਥ ਨਹੀਂ ਭੇਜੀਦਾ ਨਾ।
ਹਾਂ।
ਠੀਕ, ਜਿਉਂਦੀ ਵਸਦੀ।
ਦੂਜੀ ਵਾਰ ਮੇਰੇ ਹੱਥ 'ਚ ਪੈਸੇ ਆਏ ਸਾਲ ਬਾਅਦ। ਇੱਕ ਵਾਰੀ ਮੇਰੇ ਦੂਜੇ ਭਰਾ ਨੇ ਦਿੱਤੇ, ਇੱਕ ਵਾਰੀ ਮੇਰੇ ਹੋਰ ਭਰਾ ਨੇ ਦਿੱਤੇ।
ਰੱਖੜੀ ਬਣਾ ਕੇ ਗਿਆ ਸੀ ਇੱਥੇ।
ਨੀਤੂ ਕਿਸੇ ਟਾਈਮ ਬਿਊਟੀ ਪਾਰਲਰ ਦਾ ਕੰਮ ਕਰਦੀ ਸੀ, ਆਪਣੇ ਬੱਚੇ ਪਾਲਦੀ ਸੀ। ਅੱਜ ਨੀਤੂ ਦੁਬਾਰਾ ਉਸੇ ਪਾਰਲਰ 'ਚ ਕੰਮ ਕਰਨ ਜੋਗੀ ਹੋ ਜਾਵੇ। ਅਰਦਾਸ ਕਰਦੇ ਆ ਉਹਨਾਂ ਭੈਣਾਂ ਨੂੰ ਜਿਹੜੀਆਂ ਪਹਿਲਾਂ ਨੀਤੂ ਕੋਲੇ ਸਜਣ ਸਵਰਨ ਆਉਂਦੀਆਂ ਸੀ, ਉਹ ਦੁਬਾਰਾ ਫੇਰ ਆਉਣ। ਨੀਤੂ ਭੈਣ ਨੂੰ ਆਪਾਂ ਇੰਨੀ ਕੁ ਸਪੋਰਟ ਕਰੀਏ ਵੀ ਨੀਤੂ ਭੈਣ ਦੁਬਾਰਾ ਪਾਰਲਰ ਚਲਾਵੇ ਤੇ ਇਹਦੀ ਇਹ ਸੁੰਦਰਤਾ ਨੂੰ ਦੇਖ ਕੇ ਉਹ ਭੈਣਾਂ ਹੋਰ ਇਹਦੇ ਕੋਲੇ ਪਾਰਲਰ ਦੇ ਵਿੱਚ ਆਉਣ। ਇਦਾਂ ਦੇ ਬਹੁਤ ਸਾਰੇ ਪਾਰਲਰ ਨੇ ਭੈਣੇ, ਜਿੱਥੇ ਤੇਰੇ ਵਾਂਗੂ ਬਰਨ ਹੋਈਆਂ ਭੈਣਾਂ ਨੂੰ ਜੌਬ ਮਿਲਦੀ ਹੈ, ਡਿਊਟੀ ਮਿਲਦੀ ਹੈ। ਤੂੰ ਪਾਰਲਰ ਬਣਾਉਣਾ, ਅਸੀਂ ਤੇਰੀ ਸਪੋਰਟ ਕਰਾਂਗੇ, ਤਕੜੀ ਹੋ ਜਾ।
ਹਾਂਜੀ।
ਆਪਾਂ ਵੀਡੀਓ ਪਾ ਕੇ ਸੰਗਤ ਨੂੰ ਬੇਨਤੀ ਕਰਾਂਗੇ, ਬਸ ਤੂੰ ਡੈਸਕ ਤੇ ਬੈਠ ਕੇ ਪੈਸੇ ਹੀ ਗਿਣਨੇ ਆ, ਬਾਕੀ ਸਾਰਾ ਕੁਝ ਮਹਾਰਾਜ ਕਰਨਗੇ, ਠੀਕ ਆ?
ਹਾਂਜੀ, ਠੀਕ ਹੈ ਵੀਰ ਜੀ।
ਤੇਰਾ ਪਾਰਲਰ ਅਸੀਂ ਖੁਲਾ ਕੇ ਦੇਵਾਂਗੇ ਤੈਨੂੰ।
ਠੀਕ ਹੈ, ਹਾਂਜੀ।
ਇਹ ਵੀ ਇੱਕ ਵਾਅਦਾ ਜੀ ਸਾਡਾ ਭੈਣ ਨਾਲ ਵੀ ਭੈਣ ਨੂੰ ਆਪਾਂ ਦੁਬਾਰਾ ਪਾਰਲਰ ਦੇ ਵਿੱਚ ਬਹਿੰਦਿਆਂ ਕਰਨਾ, ਤੇ ਪਾਰਲਰ ਦੇ ਵਿੱਚ ਤਾਂ ਹੀ ਬੈਠ ਸਕਦੀ ਹੈ ਜੇ ਤੁਸੀਂ ਪਾਰਲਰ ਚ ਆਵੋਗੀਆਂ ਮੇਰੀਆਂ ਭੈਣਾਂ। waheguru ਜੀ ਕਾ ਖਾਲਸਾ, waheguru ਜੀ।